ludhiana ਦੇ ਵਿੱਚ ਆਮ ਆਦਮੀ ਪਾਰਟੀ ਦੇ MLA Kulwant Singh Sidhu ਵੱਲੋਂ ਅਲੱਗ-ਅਲੱਗ ਥਾਵਾਂ ਤੇ ਸੜਕਾਂ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ MLA Kulwant Singh Sidhu ਵੱਲੋਂ ਕਿਹਾ ਗਿਆ ਕਿ ਲੋਕਾਂ ਨੂੰ ਸੜਕ ਦੇ ਸੰਬੰਧ ਵਿੱਚ ਕਾਫੀ ਦਿੱਕਤਾਂ ਆ ਰਹੀਆਂ ਸੀ ਅਤੇ ਉਹਨਾਂ ਵੱਲੋਂ ਲੋਕਾਂ ਦੀ ਸਮੱਸਿਆ ਦਾ ਹੱਲ ਕਰਨ ਲਈ ਇਹ ਸੜਕ ਦਾ ਨਿਰਮਾਣ ਸ਼ੁਰੂ ਕੀਤਾ ਗਿਆ ਅਤੇ ਇਸ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਕਿ ਕਰੀਬ-ਕਰੀਬ 20 ਲੱਖ ਰੁਪਏ ਦੀ ਲਾਗਤ ਨਾਲ ਇਹ ਸੜਕ ਦਾ ਉਦਘਾਟਨ ਕੀਤਾ ਗਿਆ ਅਤੇ ਇਹ ਸਭ ਕੁਝ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਜੀ ਦੀ ਅਗਵਾਈ ਵਿੱਚ ਕੀਤਾ ਜਾ ਰਿਹਾ। ਅਤੇ ਇਸ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਵੀ ਸੜਕ ਦੇ ਵਿੱਚ ਪੁਰਾਣੀ ਸਹੀ ਹਾਲਾਤ ਦੇ ਵਿੱਚ ਟਾਈਲਾਂ ਨਿਕਲਣਗੀਆਂ, ਉਸ ਨੂੰ ਦੂਸਰੀ ਜਗ੍ਹਾਵਾਂ ਤੇ ਲਗਾਇਆ ਜਾਵੇਗਾ, ਜਿਸ ਨਾਲ ਲੋਕਾਂ ਦਾ ਟੈਕਸ ਰੂਪੀ ਪੈਸਾ ਬਚੇਗਾ ਅਤੇ ਉਹਨਾਂ ਨੂੰ ਲੋਕਾਂ ਦੀ ਸੇਵਾ ਵਿੱਚ ਹੋਰ ਥਾਂ ਤੇ ਲਗਾਇਆ ਜਾਵੇਗਾ।
ਅੱਜ 3 ਦੇ ਕਰੀਬ ਉਦਘਾਟਨ ਨੇ, ਪਹਿਲਾ ਕਰਤਾਰ ਨਗਰ, ਫਿਰ ਦੂਸਰਾ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਐਕਸਟੈਂਸ਼ਨ ਦੇ ਨਾਲ ਦੀਆਂ ਦੋ ਗਲੀਆਂ, ਤੀਸਰਾ ਉਦਘਾਟਨ ਜਿਹੜੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਵੀ ਦੁੱਗਰੀ ਪੁਲ ਨੂੰ ਚੌੜਾ ਕੀਤਾ ਜਾਵੇ, ਉਹਦਾ ਅੱਜ 4 ਵਜੇ ਉਦਘਾਟਨ ਹੈ। ਮੈਂ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਮਹਾਰਾਜ ਦਾ, ਜਿਨ੍ਹਾਂ ਨੇ ਇਹ ਨੇਕ ਕਾਰਜ ਮੈਨੂੰ ਦਿੱਤੇ ਨੇ। ਫਿਰ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ ਸਾਰੇ ਕੰਮ ਹੋ ਰਹੇ ਨੇ।
ਜਿਹੜਾ ਹੁਣ ਉਦਘਾਟਨ ਕੀਤਾ, ਕਿੰਨੇ ਲੱਖ ਦੀ ਲਾਗਤ ਆ?
ਇਹ 20 ਲੱਖ ਦੀ, 20 ਲੱਖ ਕੁਛ ਹਜ਼ਾਰ ਦੀ ਲਾਗਤ ਨਾਲ ਜਿਹੜੀ ਇੰਟਰਲੌਕ ਜਿਹੜੀ ਟਾਇਲ ਹੈ ਨਵੀਂ ਲਾਉਣੀ ਹੈ। ਪਰ ਜਿਹੜੀ ਇਹ ਟਾਇਲ ਹੈ, ਇਹ ਕਾਫੀ ਹੱਦ ਤੱਕ ਟਾਇਲ ਵਧੀਆ ਪਈ ਹੈ। ਇਹਦੇ ਚੋਂ ਅਸੀਂ ਟਾਇਲ ਉਸ ਏਰੀਏ 'ਚ ਲੈ ਜਾਵਾਂਗੇ ਵੀ ਜਿੱਥੇ ਲੋਕਾਂ ਦੇ ਟੈਕਸਾਂ ਦਾ ਪੈਸਾ ਬਚਾਇਆ ਸਕੇ, ਇਸ ਟਾਇਲ ਨਾਲ ਕੰਮ ਚੱਲ ਜਾਏਗਾ।
ਜਿਹੜਾ ਪਿੱਛੇ ਉਦਘਾਟਨ ਕੀਤਾ, ਉਹ ਕਿੰਨੀ ਲਾਗਤ ਨਾਲ?
ਕੀਤਾ ਉਹਦੇ ਕਿੰਨੇ ਲੱਗ
ਉਹ 10.5 ਲੱਖ ਦੀ ਲਾਗਤ ਨਾਲ ਜਿਹੜੀ ਸੜਕ ਨੂੰ RMC ਕਰਨਾ, ਉਹਦੇ ਵਿੱਚ ਵੀ ਜਿਹੜੀ ਟਾਇਲ ਲੱਗੀ ਹੈ ਕੁਛ ਟੁੱਟੀ ਵੀ ਹੈ, ਜਿਹੜੀ ਬਚਦੀ ਹੈ ਉਹ ਵੀ ਅਸੀਂ ਸਹੀ ਜਗ੍ਹਾ ਯੂਟੀਲਾਈਜ਼ ਕਰਾਂਗੇ।
ਉਹ ਪਿਛਲੀ ਜਿਹੜੀ ਸੜਕ ਦਾ ਤੁਸੀਂ ਉਦਘਾਟਨ ਕੀਤਾ, ਕਾਫੀ ਦੇਰ ਤੇ ਲੋਕਾਂ ਦੀ ਡਿਮਾਂਡ ਸੀ ਤੇ
ਲੰਬੇ ਸਮੇਂ ਤੋਂ ਮੰਗ ਸੀ, ਕਿਉਂਕਿ ਇਹ ਲੋਕਾਂ ਨੂੰ ਸਮਝਦੇ ਸੀ ਵੀ ਲੋਕ ਇਹਨਾਂ ਨੂੰ ਕੀ ਲੋੜ ਆ ਕੰਮ ਕਰਨ ਦੀ, ਇਹ ਤਾਂ ਕੰਮਾਂ ਕਾਰਾਂ ਵਾਲੇ, ਤਨਖਾਹ ਵਾਲੇ, ਵਧੀਆ ਇਹਨਾਂ ਕੋਲੇ 4 ਰੁਪਈਏ ਨੇ, ਇਹਨਾਂ ਨੂੰ ਕੀ ਲੋੜ ਆ। ਪਰ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਹਰੇਕ ਨਾਗਰਿਕ ਦਾ ਹੱਕ ਹੈ। ਅਸੀਂ ਵਚਨਬੱਧ ਹਾਂ ਕਿ ਲੋਕਾਂ ਨੂੰ ਰਹਿਣ ਸਹਿਣ ਲਈ ਚੌਗਿਰਦਾ ਸਾਫ਼ ਸੁਥਰਾ ਅਤੇ ਵਧੀਆ ਦੇਣਾ।
ਬਾਕੀ ਜਿਹੜੀਆਂ ਸਰਕਾਰਾਂ ਆਉਂਦੀਆਂ ਸੀ, 4.5 ਸਾਲ ਤੋਂ ਬਾਅਦ MLA ਜਾਂ ਕੌਂਸਲਰ ਦਿਖਦੇ ਹੁੰਦੇ ਸੀ, ਜਦ ਕਿ ਤੁਹਾਡੀ ਸਰਕਾਰ ਆਉਂਦੇ ਸਾਰ ਹੀ ਤੁਸੀਂ ਕੰਮ ਜਿਹੜੇ ਕਰੇ ਆ, ਤੇ ਕੀ ਲੋਕਾਂ ਨੂੰ ਕਹਿਣਾ ਚਾਹੋਗੇ?
ਬਿਲਕੁਲ ਤੁਸੀਂ ਵਧੀਆ ਸਵਾਲ ਕਰਿਆ ਵੀ ਉਹ 4.5 ਸਾਲ ਪਹਿਲਾਂ ਦਿਖਦੇ ਅਤੇ ਲੋਕਾਂ ਨੇ ਪੱਕੇ ਦਿਖਣੋਂ ਹਟਾਤੇ, ਲੋਕਾਂ ਨੇ ਪੱਕੇ ਹੀ ਦਿਖਣੋਂ ਹਟਾਤੇ।
ਜੀ ਜੀ।
ਹੁਣ ਦਿਖਿਆ ਕਦੇ ਕੋਈ? ਨਾ ਕੋਈ ਦਿਖੂਗਾ ਅਤੇ ਨਾ ਮੈਨੂੰ ਲੱਗਦਾ 20 ਸਾਲ ਅੱਗੇ ਵੀ ਦੇਖਣ ਦੇਣੇ।
ਤੇ ਤੁਹਾਡੇ ਵੱਲੋਂ ਲਗਾਤਾਰ ਇਦਾਂ ਹੀ ਕੰਮ ਚੱਲਦੇ ਰਹਿਣਗੇ?
ਦੇਖੋ, ਮੈਂ ਵਚਨਬੱਧ ਹਾਂ ਆਪਣੇ ਹਲਕੇ ਦੇ ਲੋਕਾਂ ਨੇ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਦਿੱਤਾ, ਅਖੀਰਲੇ ਦਮ ਤੱਕ ਇਹਨਾਂ ਲੋਕਾਂ ਦੀ ਸੇਵਾ ਵੀ ਕਰੂੰਗਾ। ਹਲਕਾ ਆਤਮਨਗਰ ਨੂੰ ਨੰਬਰ 1 ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੂੰਗਾ।
MLA ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਤੀਬਿੰਬ ਬਣਾ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਿਠਾਇਆ ਗਿਆ ਵਾ। ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਵੀਡੀਓ ਐਮਪੀ ਦੀ ਦੱਸੀ ਜਾ ਰਹੀ ਹੈ।
ਉਹ ਕਿਤੇ ਬਾਹਰਲੀ ਸਟੇਟ ਦੀ ਵੀਡੀਓ ਹੈ, ਗੁਰੂ ਨਾਨਕ ਸਾਹਿਬ ਦੀ ਜਿਹੜੀ ਫੋਟੋ ਹੈ ਉਹਨੂੰ
ਜੀ,
ਗੁਰੂ ਨਾਨਕ ਸਾਹਿਬ ਜੀ ਦਾ ਸਰੂਪ, ਗੁਰੂ ਨਾਨਕ
ਸਰੂਪ ਬਣਾ
ਸਰੂਪ ਬਣਾ ਕੇ ਉਹ ਮੱਧ ਪ੍ਰਦੇਸ਼ ਦੀ ਹੈ।
ਬੰਦੇ ਨੂੰ ਗੁਰੂ ਨਾਨਕ ਦੇਵ ਜੀ ਨੂੰ ਬਣਾਇਆ ਹੋਇਆ।
ਦੇਖੋ, ਗੁਰੂ ਗ੍ਰੰਥ ਸਾਹਿਬ ਵੀ ਸਾਡੇ ਗੁਰੂ ਨੇ ਅਤੇ ਗੁਰੂ ਨਾਨਕ ਸਾਹਿਬ ਸਾਡੇ ਪਹਿਲੇ ਗੁਰੂ ਨੇ।
ਹੂੰ
ਉਹ ਦਸਾਂ ਗੁਰੂਆਂ ਦੀ ਜਗਦੀ ਜੋਤ ਆ।
ਹੂੰ।
ਇਹ ਬਾਹਰਲੀ ਸਟੇਟ ਦੀ ਗੱਲ ਹੈ, ਤਾਂ ਮੈਂ ਇਹਦੇ 'ਤੇ ਕੋਈ ਪ੍ਰਤੀਕਰਮ ਨਾ ਹੀ ਕਰਾਂ ਤਾਂ ਮੈਂ ਕਹਿੰਦਾ ਚੰਗਾ ਹੋਊ।
ਜੀ। ਸ਼ੁਭ ਨਾਮ ਸਰ?
ਸ਼ੁਭ ਨਾਮ?
ਹਾਂਜੀ, ਕਵਲਜੀਤ ਸਿੰਘ ਜੀ, ਵਾਰਡ ਨੰਬਰ 51 ਦਾ ਮੈਂ ਸੇਵਾਦਾਰ ਹਾਂ ਜੀ। ਤੇ
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਐਮਐਲਏ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੇ ਵਾਰਡ ਦੇ ਸਾਰੇ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ, ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਯੁਵਰਾਜ ਸਿੱਧੂ ਜੀ ਦਾ, ਸਾਡੇ ਮਾਨ ਸਾਹਿਬ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿ ਅਸੀਂ ਜੋ ਵੀ ਕੰਮ ਉਹਨਾਂ ਨੂੰ, ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਕੋਈ ਸੀਵਰੇਜ, ਕੋਈ ਗਲੀਆਂ, ਕੋਈ ਲਾਈਟ, ਪਹਿਲ ਦੇ ਆਧਾਰ ਤੇ ਸਾਡਾ ਕੰਮ ਹੋ ਰਿਹਾ। ਤੁਸੀਂ ਦੇਖ ਹੀ ਲਿਆ ਹੋਣਾ, ਇੱਕ ਉਦਘਾਟਨ ਅਸੀਂ ਕਰਤਾਰ ਨਗਰ 'ਚ ਕਰਕੇ ਆਏ ਹਾਂ, 10.5 ਲੱਖ ਦਾ ਹੁੰਦਾ ਜਿਹੜਾ ਐਸਟੀਮੇਟ ਹੈ। ਇੱਕ ਉਦਘਾਟਨ ਹੁਣ ਐਕਸਟੈਂਸ਼ਨ 'ਚ ਹੋ ਰਿਹਾ, ਜਿਹਦਾ 20 ਲੱਖ ਕੁਛ ਹਜ਼ਾਰ ਦਾ ਐਸਟੀਮੇਟ ਹੈ ਜੀ। ਤੇ ਪਿਛਲੇ ਹਫਤੇ ਵੀ ਅਸੀਂ ਅੰਬੇਦਕਰ ਨਗਰ ਵੀ ਉਦਘਾਟਨ ਕੀਤਾ। ਤੇ ਇਹ ਕਹਿਣਾ ਚਾਹੂੰਗਾ ਵੀ ਜੋ ਵੀ ਕੰਮ ਅਸੀਂ ਕਹਿ ਰਹੇ ਹਾਂ ਪਹਿਲ ਦੇ ਆਧਾਰ ਤੇ ਹੋ ਰਿਹਾ ਜੀ। ਤੇ ਵਿਕਾਸ ਹੀ ਸਾਡਾ ਦੇਖੋ ਇੱਕ ਮੁੱਖ ਲਕਸ਼ ਹੈ। ਤੇ ਸਾਡੇ ਐਮਐਲਏ ਸਾਹਿਬ ਜਿਹੜੇ ਦਿਨ ਰਾਤ ਇੱਕ ਕਰ ਰਹੇ ਨੇ ਆਪਣੇ ਵਾਰਡ ਲਈ ਕਹਿ ਲਓ, ਆਪਣੇ ਹਲਕੇ ਲਈ, ਆਤਮਨਗਰ ਲਈ। ਤੇ ਅਸੀਂ ਇੱਕ ਵਾਰਡ ਦਾ ਜਿਹੜਾ ਮੌਕਾ ਉਹਨਾਂ ਨੇ ਮੈਨੂੰ ਦਿੱਤਾ ਤੇ ਮੈਂ ਵੀ ਉਹਨਾਂ ਦੇ ਨਾਲ ਹੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਇਹੀ ਕੋਸ਼ਿਸ਼ ਕਰੂੰਗਾ ਜੀ ਵੀ ਜੋ ਉਹਨਾਂ ਨੇ ਜੋ ਸਿੱਖਿਆ ਉਹਨਾਂ ਤੋਂ ਉਹੀ ਕਰਨਾ, ਲੋਕਾਂ ਦੀ ਸੇਵਾ ਹੀ ਬਸ।